ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Deep Wahra ਤੇ ਅੱਜ ਦਾ ਦਿਨ ਆਪਾਂ ਹੁਣ ਸ਼ੁਰੂ ਕਰਨ ਜਾ ਰਹੇ ਹਾਂ। ਦਿਨ ਕੀ, ਦੁਪਹਿਰ ਹੀ ਹੋ ਗਈ ਵੈਸੇ ਤਾਂ, ਤੇ ਰਾਤੀ ਪੱਬ ਕਲੱਬ ਦੇ ਵਿੱਚ ਥੋੜਾ ਟਾਈਮ ਸਾਨੂੰ ਲੱਗ ਗਿਆ ਸੀ ਵੱਧ, ਤੇ ਮਾਰਨਿੰਗ ਫਿਰ ਆਪਾਂ ਸੁੱਤੇ ਰਹੇ ਤੇ ਥੋੜਾ ਲੇਟ ਹੀ ਉੱਠੇ ਆ, ਤੇ ਅੱਜ ਬ੍ਰੇਕਫਾਸਟ ਵੀ ਸਾਡਾ ਮਿਸ ਹੋ ਗਿਆ ਸੀਗਾ। ਤੇ ਹੁਣ ਸਿੱਧਾ ਆਪਾਂ ਜੋ ਹੈ ਲੰਚ ਕਰਨਾ, ਜਾਂ ਸਮਝ ਲਓ ਤੁਸੀਂ ਕੋਈ ਫਰੂਟ ਸੈਲਡ ਵਗੈਰਾ ਖਾਵਾਂਗੇ, ਕਿਉਂਕਿ ਰਾਤੀ ਹੈਵੀ ਖਾਧਾ ਹੋਇਆ ਸੀ, ਤੇ ਹੁਣ ਆਪਾਂ ਲਾਈਟ ਵਗੈਰਾ ਖਾਵਾਂਗੇ, ਕਿਉਂਕਿ ਰਾਤੀ ਫੇਰ ਪਾਰਟੀ ਹੈ ਤੇ ਉੱਥੇ ਫੇਰ ਹੈਵੀ ਖਾਣਾ, ਤੇ ਇਸ ਕਰਕੇ ਜੋ ਆਪਾਂ ਖਾਵਾਂਗੇ ਉਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੀ ਖਾਣ ਲੱਗੇ ਹਾਂ। ਤੇ ਲਓ ਜੀ ਦੇਖੋ, ਇਹ ਸਾਡੀ ਬਣ ਰਹੀ ਹੈ ਜੀ ਫਰੂਟ ਦੀ ਚਾਟ, ਤੇ ਅਸੀਂ ਇੱਥੇ ਖੜੇ ਹਾਂ। ਆਹ ਤੁਸੀਂ ਦੇਖ ਸਕਦੇ ਹੋ, ਇਤਨਾ ਫਰੂਟ ਇੱਥੇ ਮਿਲਦਾ ਜੀ, ਪੀਸ ਕੱਟ ਕੱਟੇ ਹੋਏ ਹੈ, ਤੇ ਵੀਹ ਬਾਟ ਦਾ ਸਿੰਗਲ ਪੀਸ ਹੈ। ਚਾਹੇ ਅਨਾਨਾਸ ਲੈ ਲਓ, ਚਾਹੇ ਪਪਾਇਆ ਲੈ ਲਓ, ਚਾਹੇ ਮੈਂਗੋ ਲੈ ਲਓ। ਤੇ ਜਿਹੜਾ ਅਮਰੂਦ ਆ ਉਹ ਤੀਹ ਤੀਹ ਬਾਟ ਦਾ, ਤੇ ਇਹ ਅਸੀਂ ਲੈ ਰਹੇ ਹਾਂ। ਇਹ ਤੁਸੀਂ ਵਿਊ ਦੇਖ ਸਕਦੇ ਹੋ ਇੱਧਰ ਦਾ। ਤੇ ਲਓ ਜੀ, ਆਹ ਸਾਡੀ ਫਰੂਟ ਸਲਾਦ ਹੋ ਗਈ ਹੈ ਰੈਡੀ, ਤੇ ਹੁਣ ਆਪਾਂ ਇਹ ਖਾਵਾਂਗੇ, ਤੇ ਇਹ ਖਾ ਕੇ ਫਿਰ ਆਪਾਂ ਤੁਹਾਨੂੰ ਸਿੱਧਾ ਪਿੱਛੇ ਕਰਦੇ ਹਾਂ। ਤੇ ਲਓ ਜੀ, ਮੈਂ ਕਿਹਾ ਹੁਣ ਬਾਜ਼ਾਰ ਦਾ ਗੇੜਾ ਵੀ ਆਪਾਂ ਕੱਢ ਹੀ ਲਈਏ, ਤੇ ਬਾਜ਼ਾਰ ਵਿੱਚ ਆਪਾਂ ਆਏ ਸੀਗੇ ਗੇੜਾ ਕੱਢਣ, ਤੇ ਮੈਂ ਕਿਹਾ ਦੇਖੀਏ ਮਾਹੌਲ ਕੀ ਸੀ ਆ। ਤੇ ਬਾਜ਼ਾਰ ਦਾ ਤੁਸੀਂ ਮਾਹੌਲ ਦੇਖ ਸਕਦੇ ਹੋ, ਦੁਪਹਿਰ ਦੇ ਵੱਜੇ ਹੋਏ ਨੇ ਸਾਢੇ ਤਿੰਨ ਚਾਰ ਵੱਜੇ ਹੋਏ ਨੇ, ਤੇ ਮੌਸਮ ਵਧੀਆ ਸਾਫ ਸੁਥਰਾ, ਹਲਕੇ ਹੁਲਕੇ ਬੱਦਲ ਬੁੱਦਲ ਜਿਹੇ ਮਾੜੇ ਮੋਟੇ ਹੈਗੇ ਨੇ, ਤੇ ਸਾਫ ਹੀ ਆ ਉਹਦਾ ਮੌਸਮ। ਤੇ ਬਾਜ਼ਾਰ ਦਾ ਗੇੜਾ ਆਪਾਂ ਲਾ ਰਹੇ ਹਾਂ ਪੈਦਲ ਇੱਧਰ ਦਾ। ਉੱਦਾਂ ਇਹ ਹੈ ਕਿ ਸਿਸਟਮੈਟਿਕਲੀ ਜਿਹਾ ਬਣਿਆ ਹੋਇਆ ਇੱਥੇ ਸਾਰਾ ਮਾਹੌਲ, ਜਿੱਦਾਂ ਗੱਡੀ ਗੁੱਡੀ ਕੋਈ ਲੰਘਦੀ ਹੈ ਤੇ ਜੇ ਆਪਾਂ ਕ੍ਰਾਸ ਕਰਨਾ ਤੇ ਆਪੇ ਸਲੋ ਕਰ ਲੈਂਦੇ ਆ, ਰੋਕ ਲੈਂਦੇ ਆ। ਬਾਕੀ ਹੈਲਮਟ ਹੁਲਮਟ ਵਿੱਚੋਂ ਕਈਆਂ ਨੇ ਪਾਏ ਹੁੰਦੇ ਆ ਬਾਈਕ ਤੇ ਜਾਂ ਟੂ ਵੀਲਰ ਤੇ, ਕਈ ਨਹੀਂ ਪਾਉਂਦੇ, ਟ੍ਰਿਪਲੀ ਟ੍ਰਿਪਲੀ ਮਾਰੀ ਫਿਰਦੇ ਹੈਗੇ।
ਇੱਧਰ ਜਾ ਗਈ।
ਤੇ ਲਓ ਜੀ, ਅਸੀਂ ਇੱਕ ਸਟੋਰ ਦੇ ਅੰਦਰ ਆਏ ਆ, ਤੇ ਤੁਸੀਂ ਦੇਖ ਸਕਦੇ ਹੋ ਆਰ ਸੀ ਮਾਡਲਸ ਕਾਰ ਦੇ, ਰਿਮੋਟ ਕੰਟਰੋਲ ਕਾਰਾਂ ਤੇ ਰਿਮੋਟ ਕੰਟਰੋਲ ਬੋਟਸ ਵੀ ਨੇ, ਤੁਸੀਂ ਦੇਖ ਸਕਦੇ ਹੋ। ਆ ਟਰਮੀਨੇਟਰ ਦੀ ਜਿਹੜੀ ਹੈ ਖੋਪੜੀ ਬਣੀ ਹੋਈ ਹੈ, ਤੇ ਇਹ ਸਾਰੀਆਂ ਆਰ ਸੀ ਕਾਰਸ ਮਾਡਲ ਛੋਟੇ ਤੋਂ ਲੈ ਕੇ ਵੱਡੇ ਤੱਕ। ਤੇ ਆਹ ਤੁਸੀਂ ਦੇਖ ਸਕਦੇ ਹੋ ਜੋ ਜੇ ਸੀ ਬੀ ਮਸ਼ੀਨ ਹੈ, ਆਹ ਸਟੋਰ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਪੁਰਾਣੀ ਜਿਹੜੀ ਆਪਣੀ ਹੈ ਮੂਵੀਜ਼ ਦੇ ਪੋਸਟਰ ਲੱਗੇ ਹੋਏ ਨੇ, ਤੇ ਡਰੋਨ ਵਗੈਰਾ ਸਾਰਾ ਕੁਝ। ਤੇ ਲਓ ਜੀ, ਆਹ ਟੋਪੀ ਅਸੀਂ ਪਰਚੇਜ਼ ਕੀਤੀ ਹੈ, ਇਹ ਸਾਨੂੰ ਟੋਪੀ ਮਿਲੀ ਹੈ, ਤੇ ਚੈੱਕ ਕਰੋ ਲੁੱਕ ਸਾਡੀ।
ਤੇ ਲਓ ਜੀ, ਹੁਣ ਆਪਾਂ ਨੂੰ ਮਿਲ ਗਏ ਨੇ ਜੀ ਗੋਲ ਗੱਪੇ Thailand ਦੇ ਵਿੱਚ, ਗੋਕੁਲ ਚਾਏ ਨਾਸ਼ਤਾ ਸੌ ਪਰਸੈਂਟ ਵੈਜ। ਤੇ ਹੁਣ ਆਪਾਂ ਖਾਣ ਲੱਗੇ ਆ ਦਹੀਂ ਵਾਲੇ ਗੋਲ ਗੱਪੇ। ਭਾਜੀ ਹੈਲੋ ਕਹਿ ਦਿਓ ਸਾਡੇ ਵੀਵਰਸ ਨੂੰ। Thank you ਜੀ। ਭਾਜੀ ਤੁਸੀਂ ਵੀ ਕਹਿ ਦਿਓ ਮਾੜਾ ਜਿਹਾ।
ਹੈਲੋ।
ਤੇ ਵੱਡੇ ਭਾਜੀ ਹੁਣੀ ਸਾਡੇ ਨਾਲ ਨੇ ਤੇ ਹੁਣ ਆਪਾਂ ਗੋਲ ਗੱਪੇ ਖਾਵਾਂਗੇ ਤੇ ਦੇਖਾਂਗੇ ਗੋਲ ਗੱਪਿਆਂ ਦਾ ਕੀ ਮਾਹੌਲ ਹੈ।
ਅੱਜ ਟੇਸਟ ਕਰਾਂਗੇ ਗੋਲ ਗੱਪਿਆਂ ਦਾ, Thailand ਦੇ ਗੋਲ ਗੱਪਿਆਂ ਟੇਸਟ ਕਰਾਂਗੇ ਅੱਜ।
ਆਏ ਕੀ ਬਾਤ ਹੈ।
ਦੇਖਦੇ ਹਾਂ ਕੈਸੇ ਆ ਦਹੀਂ ਵਾਲੇ ਗੋਲ ਗੱਪੇ ਸਪੈਸ਼ਲ।
ਤੇ ਲਓ ਜੀ, ਦਹੀਂ ਵਾਲੇ ਗੋਲ ਗੱਪੇ ਸਾਡੇ ਆ ਚੁੱਕੇ ਨੇ ਤੇ ਹੁਣ ਆਪਾਂ ਖਾ ਕੇ ਫਿਰ ਅੱਗੇ ਕੰਟੀਨਿਊ ਕਰਦੇ ਹਾਂ। ਮਾਹੌਲ ਬਾਜ਼ਾਰ ਦਾ ਵਧੀਆ ਇੱਧਰ ਦਾ ਵੀ ਤੇ ਰੌਣਕ ਮੇਲਾ ਹੈਗਾ ਇੱਧਰ ਵੀ ਸਾਰਾ। ਤੇ ਮੈਂ ਕਿਹਾ ਚਲੋ ਪੈਦਲ ਜਿੰਨਾ ਘੁੰਮਿਆ ਜਾ ਸਕਦਾ ਆਪਾਂ ਘੁੰਮ ਲਈਏ। ਰਾਤੀ ਨੱਚ ਨੱਚ ਕੇ ਵੇ ਲੱਤਾਂ ਤਾਂ ਥੱਕੀਆਂ ਪਈਆਂ, ਪਰ ਫਿਰ ਮੈਂ ਕਿਹਾ ਚਲੋ ਘੁੰਮ ਕੇ ਦੇਖਦੇ ਹਾਂ ਆਪਾਂ ਪੈਦਲ। ਬਾਕੀ ਇੰਡੀਅਨ ਸਟੋਰ ਤੁਹਾਨੂੰ ਕਾਫੀ ਮਿਲ ਜਾਣਗੇ, ਮਤਲਬ ਤਕਰੀਬਨ ਇੰਡੀਅਨ ਆਪਣੇ ਜਿਹੜੇ ਹੈਗੇ ਪੰਜਾਬੀ ਭਰਾ, ਉਹਨਾਂ ਨੇ ਬੜੇ ਬਿਜ਼ਨਸ ਇੱਥੇ ਖੋਲ੍ਹੇ ਹੋਏ ਆ। ਜ਼ਿਆਦਾਤਰ ਪੱਬ ਕਲੱਬ ਜਿਹੜੇ ਆਪਾਂ ਦੇਖੇ ਆ ਰਾਤੀ, ਉਹ ਸਾਰੇ ਆਪਾਂ ਨੂੰ ਦੇਸੀ ਨਾਂ 'ਤੇ ਮਿਲੇ ਆ, ਜਿਹੜੇ ਇੰਡੀਅਨ ਆਪਣੇ ਨਾਂ ਵਾ। ਤੇ ਗਾਣੇ ਤਕਰੀਬਨ ਤੁਸੀਂ ਦੇਖੋਗੇ ਤੇ ਪੰਜਾਬੀ ਗਾਣੇ ਪੁਰਾਣੇ ਨਵੇਂ ਸਾਰੇ ਮਿਕਸ, ਮਜ਼ੇ ਆ ਗਏ ਸੁਣ ਕੇ ਰਾਤੀ। ਲਓ ਜੀ ਵੇਖੋ Thailand ਦਾ ਚੌਂਕ, ਆਹ ਚੌਂਕ ਹੈ ਜੀ ਇੱਥੇ ਇੱਕ। ਹੁਣ ਇੱਥੋਂ ਦੀ ਆਪਾਂ ਕਰਾਂਗੇ ਵਾਪਸੀ ਹੋਟਲ ਦੀ, ਕਿਉਂਕਿ ਆਪਾਂ ਨੂੰ ਜ਼ਿਆਦਾ ਰਾਹ ਪਤਾ ਨਹੀਂ ਲੱਗਣਾ, ਤੇ ਆਪਾਂ ਵਾਪਸੀ ਆਪਣੇ ਹੋਟਲ ਵੱਲ ਨੂੰ ਕਰਦੇ ਹੋਏ। ਤੇ ਲਓ ਜੀ, ਤੁਸੀਂ ਆਹ ਦੇਖ ਸਕਦੇ ਹੋ ਅਸੈਸਰੀਜ਼ ਸਾਰੀਆਂ, ਤੇ ਗਲੇ ਵਿੱਚ ਪਾਉਣ ਵਾਲੀਆਂ ਚੈਨਾਂ ਤੋਂ ਲੈ ਕੇ ਬ੍ਰੈਸਲੇਟ ਵਗੈਰਾ ਨੇ, ਤੇ ਇਹ ਸਾਰੇ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਵਧੀਆ ਚੀਜ਼ਾਂ ਨੇ ਅਸੈਸਰੀਆਂ। ਦੇਖੋ ਇੰਡੀਆ ਆਪਣੇ ਮਿਲ ਤਾਂ ਸਾਰਾ ਕੁਝ ਜਾਂਦਾ, ਪਰ ਕਿਤੇ ਨਾ ਕਿਤੇ ਕਿਸ ਜਗ੍ਹਾ ਦੀ ਕੋਈ ਨਾ ਕੋਈ ਤਾਂ ਗੱਲ ਖਾਸ ਹੁੰਦੀ ਹੈ। ਸਾਰਾ ਤੁਸੀਂ ਦੇਖ ਸਕਦੇ ਹੋ, ਰਿੰਗਸ ਵਗੈਰਾ ਨੇ, ਚੇਨਸ ਨੇ, ਤੇ ਇਹ ਸਾਰਾ ਕੁਛ। ਤੇ ਲਓ ਜੀ, ਆਪਣੇ ਇੱਕ ਹੋਰ ਭਰਾ ਦਾ ਇੰਡੀਅਨ ਸਟੋਰ ਇੱਥੇ ਆਪਾਂ ਦੇਖਿਆ, ਤੇ ਆਹ ਸਾਰੀ ਤੁਸੀਂ ਵੈਰਾਈਟੀ ਦੇਖ ਸਕਦੇ ਹੋ ਇੱਥੇ ਪਈ ਹੋਈ ਹੈ। ਸ਼ਰਟਾਂ ਸ਼ੁਰਟਾਂ, ਚੱਪਲਾਂ ਚੁੱਪਲਾਂ, ਇਹ ਸਾਰਾ ਕੁਛ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਹ ਸਾਰਾ ਕੁਛ ਇੱਥੇ ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਸਰ ਜੀ, ਹੋਰ ਸੁਣਾਓ, ਠੀਕ ਹੋ ਜੀ? ਤੇ ਲਓ ਜੀ, Thailand ਦੇ ਫਰੂਟ ਦੀ ਵੈਰਾਈਟੀ ਤੁਹਾਨੂੰ ਦਿਖਾ ਦਈਏ। Thailand ਦਾ ਜਿਹੜਾ ਫਰੂਟ ਹੈ ਬਹੁਤ ਹੀ ਵਧੀਆ ਤੇ ਕੁਆਲਿਟੀ ਬਹੁਤ ਸੁਪੀਰੀਅਰ ਹੁੰਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਵੈਰਾਈਟੀ ਹੈ Thailand ਦੇ Fruits ਦੀ ਬਹੁਤ ਤਰ੍ਹਾਂ ਦੀ ਹੈ। ਮੈਂ ਤੁਹਾਨੂੰ ਕੋਲੋਂ ਵੀ ਦਿਖਾ ਦਿੰਦਾ। ਆਹ ਤੁਸੀਂ ਦੇਖ ਸਕਦੇ ਹੋ ਡਿਫਰੈਂਟ ਟਾਈਪ ਦੇ ਡਿਫਰੈਂਟ ਫਰੂਟ ਨੇ, ਮੈਂ ਨਾਂ ਸਾਰਿਆਂ ਦੇ ਨਹੀਂ ਦੱਸ ਸਕਦਾ, ਉਹ ਚੀਜ਼ ਹੈ।
ਹਾਂ, ਚੁਕੰਦਰ।
ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਡਰੈਗਨ ਫਰੂਟ ਹੈ ਜਿਹੜਾ, ਉਹ ਵੀ ਇੱਥੋਂ ਹੀ ਫੇਮਸ ਹੋਇਆ ਹੋਇਆ।
I see.
I will come twenty-two second.
ਤੇ ਲਓ ਜੀ, ਨਵੀਂ ਇੱਕ ਓਪਨਿੰਗ ਹੋ ਰਹੀ ਆ, ਤੁਸੀਂ ਦੇਖ ਸਕਦੇ ਹੋ ਪੰਜਾਬੀ ਤੜਕਾ। ਪੰਜਾਬੀ ਹਰ ਇੱਕ ਜਗ੍ਹਾ ਤੇ ਪਹੁੰਚੇ ਹੋਏ ਆ, ਜਿੱਥੇ ਵੀ ਤੁਸੀਂ ਜਾਓਗੇ ਦੁਨੀਆ ਦੇ ਕੋਨੇ ਤੇ ਪੰਜਾਬੀ ਤੁਹਾਨੂੰ ਮਿਲ ਹੀ ਜਾਣਗੇ। ਤੇ ਲਓ ਜੀ, ਹੁਣ ਆਪਾਂ ਪਹੁੰਚੇ ਆ ਜੀ Nisha bar and restaurant, Nisha pub and restaurant. ਤੇ ਇੱਥੇ ਹੁਣ ਅੱਜ ਆਪਣੀ ਹੈਗੀ ਪੂਲ ਪਾਰਟੀ, ਤੇ ਪੂਲ ਪਾਰਟੀ ਨੂੰ ਆਪਾਂ ਕਰਾਂਗੇ ਇੰਜੋਏ। ਤੇ ਜੇ ਵੀਡੀਓ ਦਾ ਲੱਗਿਆ ਆਪਾਂ ਨੂੰ ਬਣਾਉਣ ਵਾਲੀ ਹੈ ਤੇ ਆਪਾਂ ਬਣਾ ਕੇ ਤੁਹਾਨੂੰ ਜ਼ਰੂਰ ਭੇਜਾਂਗੇ, ਤੇ ਜੇ ਆਪਾਂ ਨਾ ਬਣਾ ਪਾਏ ਤੇ ਸੌਰੀ।
ਦਿਲਬਰ ਮੇਰੇ ਕਬ ਤੱਕ।